ਗੱਲੱਸ ਕੇ ਤੁਸੀਂ ਚੈੱਕ ਕਰਦੇ ਇੱਥੇ ਮੌਇਸਚਰ ਤੇ ਇੱਕ ਮੈਨੂੰ ਗੱਲ ਦੱਸੋ ਵੀ ਇੱਥੇ ਮੌਇਸਚਰ ਘੱਟ ਤੁਸੀਂ ਦਿਖਾਉਨੇ ਹੋ ਹਾਂਜੀ ਤੇ ਅੰਦਰ ਜਾ ਕੇ ਵੱਧ ਜਾਂਦਾ ਹੈ ਕੀ ਰੌਲਾ ਇਹ ਮਨਮੋ ਕਈ ਜਿੱਤਾ ਥੱਲੋ ਗਿੱਲਾ ਹੁੰਦਾ ਜੋ ਨਹੀਂ ਤਾਂ ਫਿਰ ਤੁਸੀਂ ਥੱਲੋਂ ਹੀ ਚੱਕਿਆ ਕਰੋ ਫਿਰ ਉਹ ਅੰਦਰ ਜ਼ਿੰਮੇਦਾਰ ਨੂੰ ਲੱਗਦਾ ਵੀ ਸਾਡੇ ਨਾਲ ਧੋਖਾ ਹੋ ਰਿਹਾ ਜ਼ਿੰਮੇਦਾਰ ਰੋੜਦੇ ਹੀ ਨਹੀਂ ਨਾ ਨਹੀਂ ਨਹੀਂ ਇਹ ਤਾਂ ਥੋੜੀ ਜ਼ਿੰਮੇਵਾਰੀ ਆ ਤੁਹਾਡਾ ਕੀ ਡੈਜ਼ਿਗਨੇਸ਼ਨ ਕੀ ਪੋਸਟ ਆ ਤੁਹਾਡੀ? ਉਹ ਤਾਂ ਦੇਖੀ ਸਾਹਮਣੇ ਰੱਖੀ। ਵੈਸੇ ਲਾਇਆ ਹੋਇਆ ਤੁਹਾਨੂੰ? ਹਾਂਜੀ। ਅੱਛਾ ਸੈਕਟਰੀ ਨੂੰ ਬੁਲਾਓ। ਸੈਕਟਰੀ ਨੂੰ ਬੁਲਾਓ। ਤੁਸੀਂ ਵੀ ਇੱਥੇ ਕੰਮ ਕਰਦਾ ਰਿਆ? ਨਹੀਂ। ਅੱਛਾ। ਹਾਂ ਨਹੀਂ ਰਹਾ ਮੈਂ। ਜੋ ਜ਼ਿੰਮੇਦਾਰ ਕਹੀਏ ਮੈਂ ਨਾ ਇੱਥੇ ਮੇਰਾ 14 ਨਿਕਲਦਾ ਹਾਂ ਹਾਂ ਇਹ ਉਹ ਹਰ ਜ਼ਿੰਮੇਦਾਰੀ ਕਹਿ ਰਿਹਾ ਵੀ ਇੱਥੇ ਘਟ ਹੈ ਤੇ ਅੰਦਰ ਜਾ ਕੇ ਵੱਧ ਜਾਂਦਾ ਫਿਰ ਇਹ ਜਾਂ ਫਿਰ ਤੁਹਾਡੇ ਇੱਕ ਇੱਕੋ ਹੀ ਟੈਕਨੀਕ ਹੋਣੀ ਚਾਹੀਦੀ ਨਾ ਚੈੱਕ ਕਰਨ ਦੀ ਤੁਹਾਨੂੰ ਟ੍ਰੇਨਿੰਗ ਦਿੱਤੀ ਕੋਈ ਇਹਨਾਂ ਨੇ ਚੈੱਕ ਕਰਨ ਦੀ ਬਸ ਉਹੀ ਬਿਠਾ ਦਿੱਤਾ ਅੱਛਾ ਹੈਲੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜਿਹੜੇ ਤੁਸੀਂ ਗੇਟ ਤੇ ਮੁੰਡੇ ਬਿਠਾਏ ਆ ਮੌਇਸਚਰ ਚੈੱਕ ਕਰਨ ਦੇ ਲਈ ਇਹ ਮੁੰਡੇ ਕੌਣ ਨੇ ਆਪਣੇ ਆਰਟਿਸਟ ਆਵੇ ਨੇ ਨਹੀਂ ਆਰਟਿਸਟ ਆਫ ਇਹਨਾਂ ਨੂੰ ਕੋਈ ਟ੍ਰੇਨਿੰਗ ਦਿੱਤੀ ਤੁਸੀਂ ਚੈੱਕ ਕਰਨ ਦੀ ਹਾਂ ਜੀ ਇਹਨਾਂ ਨੂੰ ਪਤਾ ਜੀ ਸਾਰਾ ਨਹੀਂ ਪਤਾ ਕਿੱਥੇ ਆ ਮੇਰੀ ਗੱਲ ਸੁਣੋ ਇੱਥੇ ਤੁਸੀਂ ਮੋਇਸਚਰ ਕਰ ਦੇ ਨੇ 14 ਅੰਦਰ ਜਾ ਕੇ ਆ ਜਾਂਦਾ 18 ਵੀ ਤੁਹਾਡਾ ਇੱਕੋ ਤਰੀਕਾ ਨਹੀਂ ਆ ਦੋਨਾਂ ਦਾ ਫਿਰ ਉੱਥੇ ਜਾ ਕੇ ਜ਼ਿੰਮੇਦਾਰਾਂ ਨੂੰ ਅਸੀਂ ਕੀ ਜਵਾਬ ਦੇਈਏ ਦੱਸੋ ਮੈਮ ਐਕਚੁਅਲੀ ਕੀ ਹੈਗਾ ਟਰਾਲੀ ਆਉਂਦੀ ਨਾ ਇਹ ਟਰਾਲੀ ਦੇ ਵਿੱਚੋਂ ਇਹ ਅਗਲੇ ਪਾਸੋਂ ਕਈ ਵਾਰ ਪਿਛਲੇ ਪਾਸੋਂ ਵੀ ਵੇਚਾਤ ਮਾਰ ਕੇ ਜਿੰਨਾ ਨੂੰ ਡੂੰਗਾ ਜਾਂਦਾ ਜੀ ਉਤੋਂ ਨਹੀਂ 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 ਇਹ ਇਹ ਹੋ ਹੀ ਨਹੀਂ ਸਕਦਾ ਵੀ ਡੂੰਗਾ ਹੱਥ ਮਾਰਦੇ ਹੁਣ ਤੁਸੀਂ ਇੱਥੇ ਆਓ ਮੇਰੇ ਕੋਲੇ ਮੈਂ ਇੱਥੇ ਖੜੀ ਹਾਂ ਆ ਗਈ ਬੇਟਾ ਤੁਸੀਂ ਕਿਵੇਂ ਚੈੱਕ ਕਰਦੇ ਹੋ ਦੱਸੋ ਮੈਨੂੰ ਮੈਡਮ ਉਹ ਤਾਂ ਜਿੱਤੇ ਜ਼ਿੰਮੇਵਾਰ ਕੋਲ ਟਾਈਮ ਹੁੰਦਾ ਜਿੱਤਾ ਹੱਥ ਡੂੰਗਾ ਹੱਥ ਮਾਰ ਕੇ ਕਰ ਨਹੀਂ ਟਾਈਮ ਹੁੰਦਾ ਤਾਂ ਉਤੋਂ ਜਾਈ ਚੱਕ ਲੈਣੇ ਹੋ ਹਾਂ ਮੈਡਮ ਉਹ ਤਾਂ ਖੰਤਟ ਨੂੰ ਕਰਦੀ ਹੈ ਹਾਂ ਇਹੀ ਗੱਲ ਆ ਨਾ ਫਿਰ ਜਿਹਨਾਂ ਦਾ ਐਂ ਬਹਿਸ ਕਰਦੇ ਨਹੀਂ ਬਹਿਸ ਨਹੀਂ ਉਹਨਾਂ ਨੂੰ ਕੋ ਫਿਰ ਅੱਗੇ ਜਾ ਕੇ ਦਿੱਕਤ ਆਊਗੀ ਫਿਰ ਇਹ ਤਾਂ ਫਿਰ ਉਹ ਸਰਕਾਰ ਤੇ ਆ ਜਾਂਦਾ ਨਾ ਵੀ ਸਰਕਾਰ ਪਤਾ ਨਹੀਂ ਗਲਤ ਕੰਮ ਕਰਾ ਰਹੀ ਐ ਜੋ ਸਹੀ ਟੈਕਨੀਕ ਐ ਜਿਵੇਂ ਦੱਸਦੇ ਆ ਉਵੇਂ ਹੀ ਇਹਨੇ ਤੁਹਾਨੂੰ ਕੀ ਦੱਸਿਆ ਸੈਕਟਰੀ ਨੇ ਤੁਹਾਨੂੰ ਤਾਂ ਹੀ ਕਹਿੰਦੇ ਡੂੰਗਾ ਹੱਥ ਮਾਰ ਕੇ ਡੂੰਗਾ ਹੱਥ ਮਾਰ ਕੇ ਕੋਈ ਚੱਕਰ ਨਹੀਂ ਦਿੰਦੇ ਉਹ ਚੱਕਰ ਨਹੀਂ ਦਿੰਦੇ ਉਹ ਤੁਹਾਨੂੰ ਚੱਕਰ ਨਹੀਂ ਦਿੰਦੇ ਫਿਰ ਕਿਸੇ ਨੇ ਮੈਨੂੰ ਫੀਡਬੈਕ ਨਹੀਂ ਦਿੱਤੀ ਵੀ ਉਹ ਚੱਕਰ ਨਹੀਂ ਦਿੰਦੇ ਕੋਈ ਨਹੀਂ ਉਹ ਕਹਿੰਦੇ ਛੇਤੀ ਛੇਤੀ ਕਰੋ ਅਸੀਂ ਜਾਣਾ ਚਾਹੀਦਾ ਹੈ ਨਹੀਂ ਆਏ ਨਹੀਂ ਅੰਦਰ ਜਾ ਕੇ ਵੀ ਤਾਂ ਕਿੰਨੇ ਕਿੰਨੇ ਦਿਨ ਲੱਗਦੇ ਹੀ ਹੈ ਨਾ ਪਰ ਇਹ ਆਪਣਾ ਇੱਕ ਗਲਤ ਇਮਪ੍ਰੈਸ਼ਨ ਜਾਂਦਾ ਵੀ ਆਪਾਂ ਇੱਥੇ ਘੱਟ ਕਰ ਦਿੰਨੇ ਅੰਦਰ ਵੱਧ ਵੀ ਪਤਾ ਨਹੀਂ ਇਹ ਕੀ ਘਪਲਾ ਚੱਲ ਰਿਹਾ ਹੈ ਨਾ ਉਹ ਸਾਰੇ ਸਿਸਟਮ ਦਾ ਇਮਪ੍ਰੈਸ਼ਨ ਹੀ ਗਲਤ ਜਾਂਦਾ ਮੈਂ ਕਰਦੀ ਹਾਂ ਸੈਕਟਰੀ ਨਾਲ ਗੱਲ ਆਓ ਬਟੇ ਆਓ ਆਓ ਅੱਧਰ ਆ ਤੁਸੀਂ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਹੋ ਵੀ ਵਿੱਚੋਂ ਹੱਥ ਮਾਰ ਕੇ ਚੱਕਣਾ ਜ਼ਿੰਮੇਵਾਰਾਂ ਨੇ ਅੱਖੇ ਨਹੀਂ ਲੱਗਦੇ ਤੋ ਤਾਂ ਹੱਲ ਕੀ ਨਹੀਂ ਕਰਨਾ ਰਦਾ ਕਈ ਉੱਤੇ ਚੜਾਉਣ ਨੂੰ ਆਉਂਦੇ ਨਹੀਂ ਉੱਤੇ ਨਹੀਂ ਆਏ ਥੋੜੀ ਹੁੰਦਾ ਫਿਰ ਅੰਦਰ ਜਾ ਕੇ ਫਿਰ ਉਹ ਕਹਿੰਦੇ ਮੌਇਸਚਰ ਵੱਧ ਗਿਆ ਦੀ ਬਾਹਰ ਘੱਟ ਸੀ ਫਿਰ ਇਹ ਕੀ ਚੱਕਰ ਹੈਗਾ ਇੱਕ ਦੋ ਜਗ੍ਹਾ ਤੋਂ ਚੈੱਕ ਕਰਨੀਆਂ ਵਿੱਚੇ ਕਈ ਵਾਰੀ ਹਰਾ ਲਾਣਾ ਹੁੰਦਾ ਕੋਈ ਕਿੱਥੋਂ ਦੀ ਨਹੀਂ ਜੇ ਆਪਣੇ ਤੋਂ ਸਿਸਟਮ ਨਹੀਂ ਕੰਟਰੋਲ ਆ ਰਿਹਾ ਤੁਸੀਂ ਦੱਸੋ ਵੀ ਮੈਡਮ ਆਹ ਪ੍ਰੋਬਲਮ ਆ ਰਹੀ ਹੈ ਤੇ ਉਹ ਇੱਕ ਗੱਲ ਨਹੀਂ ਫੈਲਾਈ ਜਾ ਰਹੀ ਵੀ ਬਾਹਰ ਮੌਇਸਚਰ ਘੱਟ ਹੈ ਅੰਦਰ ਵੱਧ ਜਾਂਦਾ ਪਤਾ ਨਹੀਂ ਜਾਣ ਕੇ ਵਧਾਉਂਦੇ ਮਸ਼ੀਨਾਂ ਖਰਾਬ ਹੈ ਇਹ ਉਹ ਤੁਹਾਨੂੰ ਨਹੀਂ ਲੱਗਦਾ ਵੀ ਪੂਰਾ ਸਿਸਟਮ ਨੂੰ ਧੁੰਦਲਾ ਕੀਤਾ ਹੋਇਆ ਬਿਲਕੁਲ ਸਹੀ ਹੈ ਮਸ਼ੀਨਾਂ ਸਹੀ ਹੈ ਦੋਨੇ ਡਿਪਾਰਟਮੈਂਟ ਇਕੱਠੇ ਖੜਾ ਲੈਣਗੇ ਕੋਈ ਇਲੈਕਟ੍ਰੀਨ ਤੋਂ ਦੱਸ ਨਹੀਂ ਐਕਚੁਅਲੀ ਪੱਖੇ ਤੋਂ ਬਾਅਦ ਵੀ ਜਿਵੇਂ ਸਹੀ ਦੋ ਕਿਤੋਂ ਸੈਂਪਲ ਆ ਗਏ ਕਿਤੋਂ ਸੈਂਪਲ ਆ ਗਏ ਕੁਝ ਤੇਲ ਵੀ ਪਿਆਰੀ ਮੰਡੀ ਦੇ ਵਿੱਚ ਤੇਲਾਂ ਚਲੋ ਚਲੋ ਦੇਖੀ ਇਹ ਥੋੜੀ ਮਸ਼ੀਨ ਹੈ ਰਾਤ ਦੀ ਟ੍ਰੇਨ ਵੀ ਪੈਂਦੀ ਨਾ ਮੈਨੂੰ ਜੀ ਉਹਦੇ ਕਰਕੇ ਵੀ ਇਹ ਸਤਾਰਾ ਇਹ ਸਤਾਰਾ ਠੀਕ ਆ ਰਿਹਾ ਫਿਰ ਇਹਦੇ ਨਾਲਸਾ ਕੁਛ ਟੇਰੀਆ ਮੈਮ ਨੂੰ ਰਾਤ ਦੀ ਹੀ ਪ੍ਰੋਬਲਮ ਹੈ ਰਾਤ ਨੂੰ ਵੀ ਨਿਕਲ ਜਾਂਦੀਆਂ ਨੇ ਟਰਾਲੀਆਂ ਜਿਹਾ ਦੇ ਕੇ ਹਾਂ ਹਾਂ ਜੀ ਰਾਤ ਨੂੰ ਚੈੱਕ ਨਹੀਂ ਕਰਦੇ ਰਾਤ ਨੂੰ ਇੱਕੋ ਸਿੰਗਲ ਗੇਟ ਰੱਖਦੇ ਫਿਰਦੇ ਜੀ ਅਸੀਂ ਰਾਤ ਦੇ ਟਾਈਮ ਅੱਛਾ ਉਹ ਜਿੰਮੇਦਾਰਾਂ ਨੂੰ ਅਸੀਂ ਅਪੀਲ ਵੀ ਕਰਦੇ ਆਂ ਵੀ ਬਿਲਕੁਲ ਆਰਾਸ ਸਕਾ ਕੇ ਦਿਓ ਤਾਂ ਕਿ ਕੋਈ ਨਾ ਲਾ ਕੇ ਫੀਸ ਕਰਾ ਸਕੀ ਜੀ ਮੈਂ ਤਾਂ ਨਿਕਲ ਰਿਹਾ ਇੱਧਰ ਆਓ ਉਹਨੇ ਨਾ ਇਹ ਕੰਦ ਵੀ ਜ਼ਿੰਮੇਵਾਰ ਸਾਡੇ ਅੱਖੇ ਨਹੀਂ ਲੱਗਦੇ ਚੈੱਕ ਨਹੀਂ ਕਰਾਉਂਦੇ ਉੱਤੋਂ ਚੈੱਕ ਕਰਾਉਂਦੇ ਇਹ ਉੱਤੇ ਚੜਾਉਂਦੇ ਟਰਾਲੀਆਂ ਵੀ ਅੰਦਰ ਫਿਰ ਇਹ ਗੱਲ ਆਉਂਦੀ ਹੈ ਨਾ ਵੀ ਅੰਦਰ ਮੋਇਸਚਰ ਵੱਧਦਾ ਜੀ ਬਾਹਰ ਘਟਦਾ ਜੀ ਥੋੜੀ ਜੀ ਐਂਟਰੀ ਵੇਲੇ ਮੈਡਮ ਹਾਂ ਜੇ ਤੁਸੀਂ ਸਹੀ ਚੈੱਕ ਕਰੋ ਉੱਥੇ ਜਦੋਂ ਆਪਾਂ ਰੋਕਦੇ ਹਾਂ ਜੀ ਕਿਸੇ ਨੂੰ ਉਹ ਥੋੜਾ ਜਿਹਾ ਮਤਲਬ ਫੀਲ ਐਵੇਂ ਕਰਦਾ ਵੀ ਮੈਨੂੰ ਵੀ ਮੈਨੂੰ ਚੈੱਕ ਕਰਦੇ ਆਂ ਰੀਵੀ ਗਿਆ ਜੀ ਕੋਈ ਨਹੀਂ ਇੱਕ ਦਮ ਮੋਇਸਚਰ ਨਹੀਂ ਫਿਰ ਫਿਰ ਇਹ ਸਿਸਟਮ ਬੰਦ ਹੀ ਕਰੋ 게ਟ ਤੇ ਚੱਕੀ ਨਾ ਕਰਾਇਆ ਕਰੋ ਫਿਰ ਕਾ ਤਾਂ ਚੈੱਕ ਕਰਾਉਨੇ ਆ ਮਾਰਕੀਟ ਕਮੇਟੀ ਦਾ ਹੈ ਕਮੇਟੀ ਦਾ ਹੈ ਦੇਖੋ ਮੈਨੂੰ ਨਹੀਂ ਪਤਾ ਜਾਂ ਦੋਨੇ ਜਣੇ ਆਪਦੀਆਂ ਮਸ਼ੀਨਾਂ ਲੈ ਕੇ ਇੱਥੇ ਖੜ੍ਹੇ ਆ ਬੋੜੀਆਂ ਜੀ ਗਿੱਲੀਆਂ ਟਰਾਲੀਆਂ ਵਾਪਸ ਹੀ ਬੋੜੀਆਂ ਜੀ ਅਸੀਂ ਕਾ ਵੀ ਮੈਂ ਆਪ ਖੜਾ ਰਿਹਾ ਜੀ ਗੇਟ ਦੇ ਉੱਪਰ ਤੁਸੀਂ ਆਏ ਕਰਿਆ ਕਰੋ ਜਦੋਂ ਅੰਦਰ ਚੈੱਕ ਕਰਦੇ ਆ ਨਾ ਇਹਨਾਂ ਦੀ ਮਸ਼ੀਨ ਵੀ ਮੰਗਾ ਲਿਓ ਹਾਂਜੀ ਠੀਕ ਹੈ ਠੀਕ ਹੈ ਕ੍ਰਾਸ ਚੈੱਕ ਕਰਿਆ ਕਰੋ ਹਾਂ ਕੀ ਰੋਲਾ ਹੈਗਾ ਠੀਕ ਹੈ ਮੈਂ ਨਹੀਂ ਤਾਂ ਫਿਰ ਸੈਫਟੀ ਕਰ ਦਿੰਨੇ ਆ ਜੀ ਜੀ